ਜਿਹੜੇ ਜਿਹੜੇ ਏਰੀਏ ਦੇ ਵਿੱਚ ਆਪਣੀ ਜਨਸੰਖਿਆ ਘੱਟ ਆ, ਉੱਥੇ ਸਾਰੇ ਜਾਣਿਆਂ ਨੂੰ ਅਲਰਟ ਰਹਿਣਾ ਚਾਹੀਦਾ। ਇੱਧਰ ਕਰਦੇ ਪ੍ਰੋਟੈਸਟ।
ਮੈਂ ਮੈਂ- ਮੈਂ ਇਹ- ਇਹ- ਉਹ ਐ ਸੱਜੇ ਪਾਸੇ ਕਹਣਾ, ਸੱਜੇ ਪਾਸੇ ਹੋਊਗਾ ਉਹ ਜਿੱਥੇ ਬੱਸਾਂ ਹੋ ਰਹੀਆਂ ਨੇ ਕਹਣਾ, ਉਹ ਉੱਥੇ ਉੱਥੇ ਉਹ ਹੰਸਲੋ ਵਿੱਚ ਇੱਕ ਆ ਜਗ੍ਹਾ ਸੀਗੀ।
ਓਕੇ, ਹਾਂਜੀ। ਜਿਹੜਾ ਮਾਹੌਲ ਆ ਉਹ ਖਰਾਬ ਹੋਇਆ ਵਿਆ ਹਜੇ ਕਈ ਏਰੀਏ ਦੇ ਵਿੱਚ। ਮੇਰਾ ਕੋਈ ਵੀਡੀਓ ਬਣਾਉਣ ਦਾ ਵਿਚਾਰ ਨਹੀਂ ਸੀਗਾ ਇਸ ਟੌਪਿਕ ਦੇ ਉੱਤੇ, ਪਰ ਜੋ ਮੈਂ ਆਥਣੇ ਸੁਣਿਆ ਤੇ ਦੇਖਿਆ ਉਹਨੇ ਰੂਹ ਕੰਬਾਤੀ ਮੇਰੀ। ਜੇ ਤੁਹਾਡੇ 'ਚ ਇੰਨੀ ਹੀ ਅਣਖ ਸੀਗੀ, ਇੰਨੀ ਤੁਸੀਂ ਗੈਰਤ ਵਾਲੇ ਸੀਗੇ, ਤਾਂ ਜਦੋਂ ਇਹ ਸ਼ੁਰੂ ਹੋਇਆ ਸੀ, ਜਿੱਦਣ ਉਹ ਆਏ ਸੀਗੇ ਉਦਣ ਉਹਨਾਂ ਨਾਲ ਮੱਥਾ ਲਾਉਂਦੇ। ਹੁਣ ਜਦੋਂ ਸਾਰਾ ਮਾਹੌਲ ਯਾਰ ਟਿਕਿਆ ਟਿਕਾਇਆ, ਤੁਸੀਂ ਕਿਉਂ ਐਵੇਂ ਪੰਗੇ ਲੈਂਦੇ ਹੋ ਯਾਰ? ਅਕਸਰ ਨੂੰ ਫੇਰ ਵੀ ਐਂਡ ਤੇ ਆ ਕੇ ਆਪਾਂ ਬੈਠੇ ਤਾਂ ਮੁਲਕ ਬਗਾਨੇ ਦੇ ਵਿੱਚ ਹੀ ਆ ਨਾ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਆਪਣੀ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ, ਕਿਉਂਕਿ ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਇੱਥੇ ਅੱਜ ਸੈਚਰਡੇ ਸੀਗਾ ਤੇ ਸੈਚਰਡੇ ਉੱਦਾਂ ਤਾਂ ਬਹੁਤ ਬਿਜ਼ੀ ਹੁੰਦਾ ਵਾ, ਕਿਉਂਕਿ ਸੈਚਰਡੇ ਨੂੰ ਸਾਰੇ ਜਣੇ ਸੈਚਰਡੇ ਸੰਡੇ ਦੋ ਦਿਨ ਵਿਹਲੇ ਹੁੰਦੇ ਆ ਇੱਥੇ, ਤਾਂ ਇੰਜੋਏ ਕਰਦੇ ਆ ਲੋਕ ਇੱਥੇ ਸੈਚਰਡੇ ਸੰਡੇ ਨੂੰ। ਪਰ ਅੱਜ ਦਾ ਜਿਹੜਾ ਦਿਨ ਸੀਗਾ ਉਹ ਕੋਈ ਬਹੁਤਾ ਚੰਗਾ ਨਹੀਂ ਸੀਗਾ, ਕਿਉਂਕਿ ਜਿਹੜੇ ਹਾਲਾਤ ਆ ਇੱਥੋਂ ਦੇ ਉਹ ਸੁਧਰਨ ਦਾ ਹਜੇ ਤੱਕ ਨਾਂ ਨਹੀਂ ਲੈ ਰਹੇ। ਕਿਉਂਕਿ ਜਿਹੜੇ ਅੱਧੇ ਗੋਰੇ ਆ ਉਹ ਤਾਂ ਕਹਿੰਦੇ ਆ ਵੀ ਇਹਨੂੰ ਬੰਦ ਕਰੋ, ਕਿਉਂਕਿ ਇਹਦੇ ਨਾਲ ਨੁਕਸਾਨ ਸਾਰਿਆਂ ਦਾ ਹੀ ਹੋ ਰਿਹਾ। ਪਰ ਜਿਹੜੇ ਅੱਧੇ ਕੱਟੜ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਵੀ ਕੱਟੜ ਗੋਰੇ ਆ, ਉਹ ਮੰਨਣ ਦਾ ਹਜੇ ਨਾਂ ਨਹੀਂ ਲੈਂਦੇ। ਤੇ ਅੱਜ ਤੁਹਾਨੂੰ ਦੱਸਾਂਗੇ ਵੀ ਕਿੱਥੇ ਕਿੱਥੇ ਕੀ ਕੀ ਹੰਗਾਮਾ ਹੋਇਆ ਤੇ ਵਿਦ ਪ੍ਰੂਫ ਦੱਸਾਂਗੇ। ਆਪਾਂ ਨੂੰ ਐਂ ਨਹੀਂ ਹੈਗਾ ਵੀ ਕੋਈ ਵਿਊ ਜੇ ਲੈਣ ਦੇ ਮਾਰਿਆਂ ਨੇ ਐਵੇਂ ਬੋਲ ਕੇ ਜੇ ਫੇਕ ਨਿਊਜ਼ ਪਾਤੀ, ਹੈ ਨਾ। ਆਪਣਾ ਕੰਮ ਹੈਗਾ ਉਹਦਾ ਬਲੌਗ ਬਣਾਉਣ ਦਾ, ਫੈਮਿਲੀ ਬਲੌਗ ਜਿਹੜੇ ਹੁੰਦੇ ਆ ਆਪਾਂ ਉਹੀ ਬਣਾਈਦੇ ਆ। ਆਹ ਦੋ ਕੁ ਦਿਨਾਂ ਤੋਂ ਆਪਾਂ ਇੱਥੋਂ ਦੇ ਮਾਹੌਲ ਬਾਰੇ ਤੁਹਾਨੂੰ ਜਾਣੂ ਕਰਾ ਰਹੇ ਹਾਂ। ਨਹੀਂ ਐਡਾ ਕੋਈ ਚੱਕਰ ਨਹੀਂ ਸੀ, ਮੈਨੂੰ ਤਾਂ ਲੋੜ ਹੀ ਨਹੀਂ ਵੀ ਇਹੋ ਜਿਹੇ ਮੈਂ ਬਲੌਗ ਬਣਾਵਾਂ, ਹੈ ਨਾ। ਕਿਉਂਕਿ ਕਈ ਬੰਦੇ ਕਹਿ ਦਿੰਦੇ ਜੀ ਇਹਦਾ ਵਿਊ ਲੈਣ ਦਾ ਮਾਰਾ ਉਹੀ ਪਾਈ ਜਾਂਦਾ, ਐਂ ਕਰੀ ਜਾਂਦਾ। ਪਰ ਮੈਨੂੰ ਉਹ ਲੋੜ ਨਹੀਂ ਹੈਗੀ ਵਿਊਆਂ ਵਿਆਹ ਦੀ। ਮੈਂ ਤਾਂ ਜਿਹੜੀ ਜਾਣਕਾਰੀ ਦਊਂਗਾ ਵਿਦ ਤੁਹਾਨੂੰ ਪ੍ਰੂਫ ਦੇ ਆਧਾਰ 'ਤੇ ਦਊਂਗਾ। ਜਿਹੜੇ ਅੱਜ ਦੇ ਹਾਲਾਤ ਆ ਮੈਂ ਤੁਹਾਨੂੰ ਉਹੀ ਦੱਸੂੰਗਾ, ਕਿਉਂਕਿ ਕੱਲ੍ਹ ਵੀ ਆਪਾਂ ਤੁਹਾਨੂੰ ਦੱਸਿਆ ਸੀ ਅਤੇ ਪਰਸੋਂ ਵੀ ਦੱਸਿਆ ਸੀ, ਜਿਵੇਂ ਜਿਵੇਂ ਜੋ ਜੋ ਹਾਲਾਤ ਆ ਵੀ ਕਿੱਥੇ ਕਿੱਥੇ ਕੰਟਰੋਲ ਹੋਇਆ, ਕਿੱਥੇ ਕਿੱਥੇ ਕੀ ਹੋਇਆ। ਜਿਹੜੇ ਅੱਜ ਦੇ ਹਾਲਾਤ ਆ ਦਾ ਰਾਤ ਨਾ ਰਾਜੇ ਨੇ ਬਿਆਨ ਦਿੱਤਾ ਸੀ ਵੀ ਜਿਹੜਾ ਇਹ ਕੁਛ ਚੱਲ ਰਿਹਾ ਇਹਨੂੰ ਬੰਦ ਕਰੋ, ਨਹੀਂ ਜਿਹੜਾ ਇਹਦਾ ਅੰਜਾਮ ਆ ਉਹ ਬਹੁਤ ਮਾੜਾ ਹੋਊਗਾ। ਕਿਉਂਕਿ ਰਾਜਾ ਕਹਿੰਦਾ ਵੀ ਅਸੀਂ ਸਾਰੇ ਇੱਕ ਆ, ਚਾਹੇ ਉਹ ਬਲੈਕ ਸਕਿਨ ਹੋਣ, ਚਾਹੇ ਵਾਈਟ ਸਕਿਨ ਹੋਣ, ਚਾਹੇ ਬਰਾਊਨ ਹੋਣ। ਮੀਨਜ਼ ਕਹਿਣ ਦਾ ਭਾਵ ਵੀ ਚਾਹੇ ਗੋਰੇ ਆ, ਚਾਹੇ ਕਾਲੇ ਆ, ਚਾਹੇ ਹਿੰਦੂ ਆ, ਮੁਸਲਮਾਨ ਆ, ਸਿੱਖ ਵੀਰ ਆ, ਕੋਈ ਵੀ ਆ, ਵੀ ਇਹ ਜਿਹੜਾ ਦੇਸ਼ ਆ ਸਾਰਿਆਂ ਦਾ ਦੇਸ਼ ਆ। ਅੱਜ ਮੇਰਾ ਕੋਈ ਵਿਚਾਰ ਨਹੀਂ ਸੀਗਾ ਵੀਡੀਓ ਬਣਾਉਣ ਦਾ, ਕਿਉਂਕਿ ਦੋ ਦਿਨ ਹੋ ਗਏ ਸੀਗੇ ਉਹੀ ਟੌਪਿਕ ਚੱਲੀ ਜਾਂਦਾ ਸੇਮ ਸੇਮ। ਤੁਸੀਂ ਵੀ ਕਹਿੰਦੇ ਹੋਵੋਗੇ ਯਾਰ ਰੋਜ਼ ਗੱਲ ਨਹੀਂ ਹੁੰਦੀ, ਬਾਤ ਨਹੀਂ, ਉਹੀ ਗੱਲਾਂ ਹੀ ਖਿੱਚੀ ਫਿਰਦੇ ਆ। ਮੇਰਾ ਕੋਈ ਵੀਡੀਓ ਬਣਾਉਣ ਦਾ ਵਿਚਾਰ ਨਹੀਂ ਸੀਗਾ ਇਸ ਟੌਪਿਕ ਦੇ ਉੱਤੇ, ਪਰ ਜੋ ਮੈਂ ਆਥਣੇ ਸੁਣਿਆ ਤੇ ਦੇਖਿਆ ਉਹਨੇ ਰੂਹ ਕੰਬਾਤੀ ਮੇਰੀ, ਮੀਨਜ਼ ਮਜਬੂਰ ਕਰਤਾ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ, ਕਿਉਂਕਿ ਜਿਹੜੇ ਹਾਲਾਤ ਆ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋਏ। ਸੋ ਸਾਰੇ ਜਾਣਿਆਂ ਨੂੰ ਅਲਰਟ ਰਹਿਣ ਦੀ ਲੋੜ ਆ ਹਜੇ ਵੀ, ਕਿਉਂਕਿ ਕੋਈ ਪਤਾ ਨਹੀਂ ਗੋਰੇ ਗੋਰਿਆਂ ਦਾ ਦਿਮਾਗ ਕਿੱਧਰ ਨੂੰ ਚੱਲ ਜਾਂਦਾ। ਅੱਧੇ ਤਾਂ ਵਿੱਚ ਜਿਹੜੇ ਹੈਗੇ ਆ ਉਹ ਸ਼ਾਂਤ ਵੀ ਆ, ਉਹ ਕਹਿੰਦੇ ਵੀ ਇਹਦਾ ਕੋਈ ਫਾਇਦਾ ਨਹੀਂ, ਨੁਕਸਾਨ ਹੀ ਆ ਸਾਰਿਆਂ ਦਾ ਇਹਦੇ ਵਿੱਚ। ਉਹ ਜਿਵੇਂ ਤੁਸੀਂ ਆਹ ਦੇਖੋ ਥੱਲੇ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਜਿਹੜੀ ਅੱਜ ਦੀ ਵੀਡੀਓ ਆ, ਇਹ ਜਿਹੜੀ ਚੱਲ ਰਹੀ ਆ ਥੱਲੇ, ਇਹ ਅੱਜ ਦੀ ਤਾਜ਼ੀ ਵੀਡੀਓ ਆ। ਇਹ ਸੈਂਟਰ ਲੰਡਨ ਇਹਨਾਂ ਨੇ ਜਾ ਕੇ ਘੇਰਾ ਪਾਇਆ, ਘੇਰਿਆ ਮੀਨ ਜੋ ਉੱਥੇ ਰੋਸ ਪ੍ਰਦਰਸ਼ਨ ਕੀਤਾ। ਜਿਹੜੇ ਆਪਾਂ ਕਹਿ ਦਈਏ ਵੀ ਸਿਆਣੇ ਤੇ ਅਕਲਮੰਦ ਗੋਰੇ ਆ, ਜਿਹੜੇ ਕੱਟੜ ਆ ਉਹ ਕੱਟੜ ਹੀ ਆ, ਉਹਨਾਂ ਨੂੰ ਤਾਂ ਕੋਈ ਸਮਝਾ ਹੀ ਨਹੀਂ ਸਕਦਾ, ਉਹ ਇੰਨੇ ਕੌੜੇ ਆ। ਤੇ ਇਹਨਾਂ ਨੇ ਆ ਦੇਖੋ ਤੁਸੀਂ ਬਕਾਇਦਾ ਹੱਥਾਂ 'ਚ ਬੋਰਡ ਚੱਕੇ ਆ ਵੀ ਜਿਹੜਾ ਇਹ ਚੱਲ ਰਿਹਾ ਸਾਰਾ ਬੰਦ ਕਰੋ, ਵੀ ਜਿਹਦੇ ਨਾਲ ਸਾਡੇ ਜਿਹੜੇ ਜਵਾਕ ਆ ਤੇ ਜਿਹੜਾ ਸਾਡਾ ਦੇਸ਼ ਆ, ਜਿਹੜਾ ਸਾਡਾ ਆਲਾ ਦੁਆਲਾ ਉਹ ਸੇਫ ਰਹੇ ਤੇ ਬਚਿਆ ਰਹੇ, ਸਭ ਕੁਝ ਠੀਕ ਠਾਕ ਜਿਵੇਂ ਪਹਿਲਾਂ ਵਾਂਗੂ ਮਾਹੌਲ ਵਧੀਆ ਠੀਕ ਠਾਕ ਹੋ ਜੀ। ਇੱਥੇ ਇਹਨਾਂ ਨੇ ਕਿਹਾ ਵੀ ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਜਿਹੜਾ ਮੁਸਲਮਾਨ ਵੀਰ ਆ ਉਹ ਸਪੀਚ ਦੇ ਰਿਹਾ ਬਈ ਆਪਾਂ ਸਾਰੇ ਜਾਣੇ ਇੱਕ ਆ। ਉਹਦੇ ਵਿੱਚ ਹੀ ਗੋਰੇ ਫਿਰਦੇ ਆ, ਕਾਲੇ ਫਿਰਦੇ ਆ, ਸਾਰੇ ਮੀਨਜ਼ ਫਿਰਦੇ ਆ, ਜਿਹਦੇ ਵਿੱਚ ਇਹ ਕਹਿ ਰਹੇ ਆ ਵੀ ਜਿਹੜਾ ਮੁਸਲਮਾਨ ਵੀਰ ਆ ਉਹ ਸਪੀਚ ਦੇ ਰਿਹਾ ਵੀ ਇਹੋ ਜਿਹੀ ਕੋਈ ਗੱਲ ਨਹੀਂ, ਵੀ ਆਪਾਂ ਨੂੰ ਸਾਰਿਆਂ ਨੂੰ ਇੱਕ ਹੋ ਕੇ ਰਹਿਣਾ ਚਾਹੀਦਾ, ਵੀ ਜਿਹੜਾ ਇਹ ਪ੍ਰੋਟੈਸਟ ਆ ਇਹਨੂੰ ਖਤਮ ਕਰੋ। ਤੇ ਜਿਹੜੇ ਗੋਰੇ ਆ ਉਹ ਵੀ ਆ ਦੇਖੋ ਤੁਸੀਂ ਵੀਡੀਓ ਚੱਲਦੀ ਆ ਥੱਲੇ, ਉਹ ਸਹਿਮਤ ਆ ਵੀ ਜਿਹੜੇ ਅਸੀਂ ਸਾਰੇ ਫਰੈਂਡ ਆ।
You a racist, sir? Whoa, that's what.
ਉਹ ਗੋਰੇ ਆਪ ਕਹਿ ਰਹੇ ਆ ਵੀ ਅਸੀਂ ਸਾਰੇ ਫਰੈਂਡ ਆ। ਕੁਛ ਕੁ ਆਪਾਂ ਕਹਿ ਦਈਏ ਵੀ ਹੁੱਲੜਬਾਜੀ ਵਾਲੇ ਬੰਦੇ ਸੀਗੇ, ਉਹ ਵੀ ਰੋਸ ਮੁਜ਼ਾਹਰੇ ਦੇ ਵਿੱਚ ਆਏ ਵੇ ਸੀ, ਜਿਨ੍ਹਾਂ ਦਾ ਕੰਮ ਹੁੰਦਾ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਕੋਈ ਨਾ ਕੋਈ ਵਿਘਨ ਪਾ ਕੇ ਕੋਈ ਨਾ ਕੋਈ ਇਹੋ ਜਿਹਾ ਆਪਾਂ ਕੰਮ ਕਰੀਏ ਜਿਹਦੇ ਨਾਲ ਲੋਕਾਂ ਦੇ ਵਿੱਚ ਹੱਲਾ ਜੁੱਲਾ ਹੋ ਜੇ, ਹਲਚਲ ਹੋ ਜੇ। ਪਰ ਜਿਹੜੀ ਇੱਥੋਂ ਦੀ ਪੁਲਿਸ ਆ ਉਹ ਪੂਰੀ ਹੁਣ ਚੌਕਸ ਹੋ ਗਈ ਆ, ਪੂਰੀ ਚੌਕਸ ਆ ਪੁਲਿਸ ਵੀ, ਅਲਰਟ ਹੋਈ ਵੀ ਆ ਪੂਰੀ, ਕਿਉਂਕਿ ਰਾਤ ਰਾਜੇ ਦਾ ਬਿਆਨ ਆਇਆ ਵੀ ਜਿਹੜਾ ਕੁਛ ਚੱਲ ਰਿਹਾ ਇਹਨੂੰ ਰੋਕੋ, ਜਿਵੇਂ ਮਰਜ਼ੀ ਕਰਕੇ ਰੋਕੋ, ਵੀ ਮੈਂ ਆਪਦੇ ਦੇਸ਼ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੋਣ ਦੇਣਾ, ਮੇਰੇ ਲਈ ਸਾਰੇ ਜਾਣੇ ਇੱਕ ਬਰਾਬਰ ਆ। ਕਹਿੰਦਾ ਵੀ ਸਾਰਿਆਂ ਦਾ ਦੇਸ਼ ਆ, ਕਿਉਂਕਿ ਜੱਜ, ਕਚਹਿਰੀਆਂ, ਥਾਣੇ ਜੋ ਮਰਜ਼ੀ ਆ, ਪਰ ਜਿਹੜਾ ਐਂਡ ਤੇ ਬੈਠਾ ਨਾ ਉਹ ਤਾਂ ਰਾਜਾ ਹੀ ਆ। ਜਿਹੜਾ ਰਾਜੇ ਨੇ ਕੇਰਾਂ ਬੋਲ ਕੱਢਤਾ ਉਹ ਇਹਨਾਂ ਨੂੰ ਮੰਨਣਾ ਹੀ ਪੈਣਾ, ਚਾਹੇ ਕੁਛ ਆ। ਤੇ ਰਾਜੇ ਦੀ ਗੱਲ ਫਿਰ ਕਹਿੰਦੇ ਆ ਵੀ ਪੱਥਰ ਤੇ ਲਕੀਰ ਆ। ਕਹਿ ਰਹੇ ਸੀਗੇ ਵੀ ਸਾਊਥ ਹਾਲ ਦੇ ਵਿੱਚ ਅਫਵਾਹ ਜਿਹੀ ਉੱਡੀ ਸੀਗੀ ਤੇ ਅਸੀਂ ਚੈੱਕ ਕਰਕੇ ਆਏ ਆ ਉੱਥੇ ਜਾ ਕੇ, ਝੂਠ ਹੀ ਮਾਰੀ ਜਾਂਦੇ ਆ ਵਿੱਚ ਵਿੱਚ ਹੀ ਵੀ ਕੀ ਬੰਦ ਹੋਇਆ ਪਿਆ, ਆਏ ਆ ਸਾਊਥ ਹਾਲ।
ਅਹ ਚੁਗਲੀ ਗੁੰਡੇ ਨੇ ਬਸ।
ਸਹੀ ਗੱਲ ਆ ਜੀ, ਸਾਰਾ ਕੁਝ ਸਹੀ ਹੈ ਜੀ,
ਫੇਕ ਨਿਊਜ਼।
ਸਹੀ ਗੱਲ ਆ। ਫੇਕ ਨਿਊਜ਼ਾਂ ਬਾਹਲੀਆਂ ਦਿੰਦੇ ਲੋਕ, ਐਵੇਂ ਕਹੀ ਜਾਂਦੇ ਆ।
ਇੱਥੋਂ ਇੱਥੋਂ ਮੁੜੀਏ।
ਮੁੜ ਚੱਲਦੇ ਆ ਜੀ, ਉਹ ਹੈ ਤਾਂ ਹੈ ਨਹੀਂ, ਐਵੇਂ ਕਹਤਾ ਕਿਸੇ ਨੇ।
ਜੇ ਕੋਈ ਗੱਲ ਹੋਊਗੀ ਇਹ ਫੈਲਥਮ ਵਿੱਚ ਹੋਊਗੀ ਜਾਂ ਆਪਣੇ ਹੰਸਲੋ।
ਹਾਂ, ਫੈਲਥਮ, ਸਹੀ ਗੱਲ ਆ ਜੀ, ਉਹ ਗੋਰਿਆਂ ਦਾ ਏਰੀਆ ਨਾ।
ਯਾ।
ਇੱਥੇ ਤਾਂ ਆਪਣੇ ਵੱਧ ਬੰਦੇ ਆ, ਇੱਥੇ ਤਾਂ ਗੋਰਾ ਦੇਖਣ ਨੂੰ ਕੋਈ ਕੋਈ ਮਿਲਦਾ ਹੀ, ਪਰ ਉੱਥੇ ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਜਿੱਥੇ ਆਪਣੀ ਕਮਿਊਨਿਟੀ ਆ ਉੱਥੇ ਇਹੋ ਜਿਹਾ ਚੱਕਰ ਹੋ ਹੀ ਨਹੀਂ ਸਕਦਾ। ਕਿਉਂਕਿ ਜਿਹੜਾ ਸਾਊਥ ਵਾਲਾ ਉੱਥੇ ਤਾਂ ਸੁੱਖ ਨਾਲ ਬਾਬੇ ਦੀ ਕਿਰਪਾ ਨਾਲ ਆਪਣੇ ਬੰਦੇ ਵੱਧ ਆ, ਗੋਰੇ ਤਾਂ ਉੱਥੇ ਟਾਵੇਂ ਟਾਵੇਂ ਆ, ਟਾਵੇਂ ਟਾਵੇਂ ਗੋਰੇ ਦੀਂਹਦੇ ਆ, ਜਿਹਦੇ ਕਰਕੇ ਉਹ ਡਰਦੇ ਆ ਵੀ ਨਹੀਂ ਕਾਹਨੂੰ ਪੰਗਾ ਲੈਣਾ। ਜਿਹੜਾ ਇਹ ਮਾਹੌਲ ਵਿਗੜਿਆ ਹੋਇਆ ਨਾ, ਜਿਵੇਂ ਤੁਸੀਂ ਆ ਥੱਲੇ ਸਕਰੀਨ ਤੇ ਵੀਡੀਓ ਦੇਖ ਰਹੇ ਹੋ, ਅੱਗਾਂ ਲਾਈ ਜਾਂਦੇ ਆ, ਕੁੱਟਮਾਰ ਕਰੀ ਜਾਂਦੇ ਆ ਪੁਲਿਸ ਨਾਲ। ਇਹ ਜਿਹੜਾ ਮਾਹੌਲ ਆ ਇਹ ਬਰਮਿੰਘਮ ਤੇ ਸਕਾਟਲੈਂਡ ਦੇ ਵਿਚਾਲੇ, ਜਿਹੜੇ ਮੀਨਜ਼ ਆਪਣੇ ਤੋਂ ਇੱਥੋਂ ਦੂਰ, ਉੱਥੇ ਕਹਿ ਲਈਏ ਵੀ ਗੋਰੇ ਹੀ ਗੋਰੇ ਆ, ਆਪਣਾ ਬੰਦਾ ਟਾਵਾਂ ਟਾਵਾਂ, ਉੱਥੇ ਇਹੋ ਜਿਹਾ ਕੁਝ ਹੋ ਰਿਹਾ। ਉੱਥੇ ਉਹ ਪ੍ਰੋਟੈਸਟ ਕਰ ਰਹੇ ਆ ਤੇ ਪਰ ਪੁਲਿਸ ਆ ਜਿਹੜੀ ਉਹ ਪੂਰੀ ਅਲਰਟ ਹੋਈ ਵੀ ਆ, ਉਹ ਹੋਣ ਹੀ ਨਹੀਂ ਦੇ ਰਹੀ ਇਹੋ ਜਿਹਾ ਕੁਝ। ਆਹ ਦੇਖੋ, ਜਿਵੇਂ ਇੱਕ ਬੰਦਾ ਸ਼ਰੇਆਮ ਪੁਲਿਸ ਦੀ ਗੱਡੀ ਦੇ ਮੂਹਰੇ ਹੋ ਕੇ ਉਹਨੂੰ ਰੋਕ ਰਿਹਾ ਆਉਣ ਤੋਂ। ਜਿਹੜਾ ਮਾਹੌਲ ਆ ਉਹ ਖਰਾਬ ਹੋਇਆ ਵਿਆ ਹਜੇ ਕਈ ਏਰੀਏ ਦੇ ਵਿੱਚ। ਕਈ ਏਰੀਏ ਦੇ ਵਿੱਚ ਮਾਹੌਲ ਪੂਰਾ ਵਧੀਆ ਠੀਕ ਠਾਕ ਆ, ਇਹੋ ਜਿਹੀ ਕੋਈ ਡਰਨ ਵਾਲੀ ਲੋੜ ਹੀ ਹੈ ਨਹੀਂ, ਪਰ ਕਈ ਏਰੀਏ ਦੇ ਵਿੱਚ ਮਾਹੌਲ ਇੰਨਾ ਖਰਾਬ ਆ ਵੀ ਉੱਥੇ ਜਾਣ ਤੋਂ ਵੀ ਡਰ ਲੱਗ ਰਿਹਾ। ਸੋ ਸਾਰੇ ਜਣੇ ਬੀ ਅਲਰਟ ਰਹੋ। ਜਿਹੜੇ ਪੜ੍ਹੇ ਲਿਖੇ ਗੋਰੇ ਆ ਉਹ ਤਾਂ ਕਹਿੰਦੇ ਆ ਜਿਹੜਾ ਇਹ ਕੁਛ ਚੱਲ ਰਿਹਾ ਉਹਨੂੰ ਰੋਕੋ। ਜਿਹੜੇ ਕੱਟੜ ਤੇ ਕੌੜੇ ਗੋਰੇ ਆ ਨਾ, ਉਹ ਉਹ ਨਹੀਂ ਮੰਨ ਰਹੇ, ਹਜੇ ਵੀ ਉਸੇ ਤਰ੍ਹਾਂ ਪ੍ਰੋਟੈਸਟ ਨੂੰ ਜਾਰੀ ਰੱਖਿਆ ਉਹਨਾਂ ਨੇ ਤੇ ਪੁਲਿਸ ਨਾਲ ਵੀ ਭਿੜ ਰਹੇ ਆ, ਹੋਰ ਵੀ ਜਿਹੜੀਆਂ ਕਾਰਵਾਈਆਂ ਉਹ ਕਰ ਰਹੇ ਆ। ਸੋ ਆਪਾਂ ਨੂੰ ਫੇਰ ਵੀ ਬੀ ਅਲਰਟ ਹੋਣਾ ਚਾਹੀਦਾ। ਜਿਹੜੇ ਜਿਹੜੇ ਏਰੀਏ ਦੇ ਵਿੱਚ ਆਪਣੀ ਜਨਸੰਖਿਆ ਘੱਟ ਆ, ਉੱਥੇ ਸਾਰੇ ਜਣਿਆਂ ਨੂੰ ਅਲਰਟ ਰਹਿਣਾ ਚਾਹੀਦਾ, ਕਿਉਂਕਿ ਕਿਸੇ ਵਕਤ ਵੀ ਕੋਈ ਦੁਰਘਟਨਾ ਹੋ ਸਕਦੀ ਆ। ਬਾਕੀ ਜਿਹੜੇ ਏਰੀਏ ਦੇ ਵਿੱਚ ਆਪਣੀ ਕਮਿਊਨਿਟੀ ਬੈਠੀ ਆ ਫੁੱਲ, ਉੱਥੇ ਇਹੋ ਜਿਹੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਪਰ ਫਿਰ ਵੀ ਜਿਹੜਾ ਕਹਿੰਦੇ ਹੁੰਦੇ ਆ ਵੀ ਬਚਾਅ ਦੇ ਵਿੱਚ ਹੀ ਬਚਾਅ ਹੁੰਦਾ, ਸੋ ਆਪਣਾ ਬਚਾਅ ਆਪਾਂ ਨੂੰ ਇਸ ਟਾਈਮ ਆਪ ਕਰਨਾ ਚਾਹੀਦਾ। ਜਿਹੜੀ ਜਾਣਕਾਰੀ ਹੈ ਨਾ ਇੱਥੋਂ ਦੇ ਜਿਹੜੇ ਨਿਊਜ਼ ਚੈਨਲ ਆ ਉਹਨਾਂ ਦੇ ਉੱਤੇ ਟਾਈਮ ਟਾਈਮ ਦੇ ਉੱਤੇ ਤੁਸੀਂ ਜਾਣਕਾਰੀ ਸਾਰੀ ਚੈੱਕ ਕਰ ਸਕਦੇ ਹੋ, ਕਿਉਂਕਿ ਜਿਹੜੇ ਸਾਡੇ ਵਰਗੇ ਬਲੌਗ ਹੁੰਦੇ ਆ, ਅਸੀਂ ਤਾਂ ਮੀਨ ਜਦ ਹੁਣ ਪਾਤਾ ਫਿਰ ਚੌਵੀ ਘੰਟਿਆਂ ਨੂੰ ਫੇਰ ਜਾ ਕੇ ਪਾਉਣਾ, ਉਦੋਂ ਨੂੰ ਵਿੱਚ ਬਹੁਤ ਕੁਛ ਹੋ ਜਾਂਦਾ ਇੱਥੇ। ਸੋ ਜਿਹੜੀ ਜਾਣਕਾਰੀ ਹੈ ਇੱਥੋਂ ਦੇ ਜਿਹੜੇ ਨਿਊਜ਼ ਚੈਨਲ ਆ ਵਧੀਆ, ਉਹਨਾਂ ਦੇ ਉੱਤੇ ਟਾਈਮ ਟਾਈਮ ਦੇ ਉੱਤੇ ਉਹ ਲਾਈਵ ਵੀ ਚਲਾਇਆ ਹੋਇਆ ਕਈਆਂ ਨਿਊਜ਼ ਚੈਨਲਾਂ ਨੇ, ਉਹਨਾਂ ਦੇ ਉੱਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਮੀਨਜ਼ ਜਿਹੜਾ ਬਰਮਿੰਘਮ ਤੋਂ ਗਾਂਹ ਸਕਾਟਲੈਂਡ ਦੇ ਵਿਚਾਲੇ ਵਾਲਾ ਏਰੀਆ, ਉਹ ਮਾਹੌਲ ਕਹਿ ਰਿਹਾ ਵੀ ਬਹੁਤ ਹਜੇ ਉੱਧਰ ਵਿਗੜਿਆ ਹੋਇਆ ਵਾ, ਕੋਈ ਕੰਟਰੋਲ ਨਹੀਂ ਆਇਆ। ਉੱਧਰਲੇ ਏਰੀਏ ਦੇ ਵਿੱਚ ਜਿਹੜੇ ਵੀ ਆਪਣੇ ਚਾਹੇ ਸਿੱਖ ਆ, ਮੁਸਲਮਾਨ, ਹਿੰਦੂ ਵੀਰ ਆ, ਕੋਈ ਵੀ ਆ, ਉਹਨਾਂ ਨੂੰ ਇੱਕੋ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਅਲਰਟ ਰਹੋ, ਕਿਤੇ ਬਾਹਰ ਜ਼ਿਆਦਾ ਘੁੰਮਣ ਫਿਰਨ ਦੀ ਲੋੜ ਨਹੀਂ ਹੈ। ਇੱਥੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੂੰਗਾ, ਉਹ ਗੱਲ ਲੱਗੂਗੀ ਤਾਂ ਤੁਹਾਨੂੰ ਕੌੜੀ, ਪਰ ਹੈ ਸੱਚੀ। ਜਦੋਂ ਸਾਰਾ ਕੁਝ ਟਿਕਿਆ ਟਿਕਾਇਆ ਵਾ, ਆਪਾਂ ਨੂੰ ਛੇੜਨ ਦੀ ਉਹਨੂੰ ਕੋਈ ਲੋੜ ਨਹੀਂ। ਹੁਣ ਇੱਥੇ ਕਈ ਬੰਦੇ ਆ, ਉਹ ਕਹੀ ਜਾਂਦੇ ਜੀ ਆਪਾਂ ਇਕੱਠ ਕਰਨਾ, ਆਪਾਂ ਇਹਨਾਂ ਨੂੰ ਦਿਖਾਉਂਦੇ ਆ ਵੀ ਅਸੀਂ ਵੀ ਹੈਗੇ ਆ ਐਂ ਜਿਉਂ। ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਛੋਟਾ ਵੀਰ, ਛੋਟਾ ਤੁਹਾਡਾ ਪੁੱਤ ਸਮਝ ਲਓ, ਕੁਛ ਵੀ ਸਮਝ ਲਓ, ਇੱਕੋ ਬੇਨਤੀ ਕਰਦਾ ਵੀ ਜਿਹੜੇ ਹਾਲਾਤ ਆ, ਜਿਹੜੇ ਏਰੀਏ ਦੇ ਵਿੱਚ ਟਿਕੇ ਹੋਏ ਆ, ਉੱਥੇ ਪਲੀਜ਼ ਆਪਾਂ ਆਪਣੇ ਆਪ ਆਪਦੇ ਪੈਰੀ ਕੁਹਾੜਾ ਨਾ ਮਾਰੋ। ਜੇ ਤੁਹਾਡੇ 'ਚ ਇੰਨੀ ਹੀ ਅਣਖ ਸੀਗੀ, ਇੰਨੀ ਤੁਸੀਂ ਗੈਰਤ ਵਾਲੇ ਸੀਗੇ, ਤਾਂ ਜਦੋਂ ਇਹ ਸ਼ੁਰੂ ਹੋਇਆ ਸੀ, ਜਿੱਦਣ ਉਹ ਆਏ ਸੀਗੇ, ਉੱਦਣ ਉਹਨਾਂ ਨਾਲ ਮੱਥਾ ਲਾਉਂਦੇ। ਹੁਣ ਜਦੋਂ ਸਾਰਾ ਮਾਹੌਲ ਯਾਰ ਟਿਕਿਆ ਟਿਕਾਇਆ, ਤੁਸੀਂ ਕਿਉਂ ਐਵੇਂ ਪੰਗੇ ਲੈਂਦੇ ਹੋ ਯਾਰ? ਇਹ ਕੋਈ ਬਹੁਤੀਆਂ ਸਿਆਣੀਆਂ ਤੇ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਕਸਰ ਨੂੰ ਫੇਰ ਵੀ ਐਂਡ 'ਤੇ ਆ ਕੇ ਆਪਾਂ ਬੈਠੇ ਤਾਂ ਮੁਲਕ ਬਗਾਨੇ ਦੇ ਵਿੱਚ ਹੀ ਆ ਨਾ, ਚਾਹੇ ਲੱਖ ਆਪਣੀ ਕਮਿਊਨਿਟੀ ਕਿਤੇ ਵੱਧ ਆ ਕਿਤੇ ਘੱਟ ਆ, ਪਰ ਫੇਰ ਵੀ ਆਪਾਂ ਬੈਠੇ ਤਾਂ ਜਿਹੜਾ ਮੁਲਕ ਆ ਉਹ ਤਾਂ ਬਗਾਨਾ ਹੀ ਆ ਨਾ। ਇਹ ਮੁਲਕ ਤਾਂ ਗੋਰਿਆਂ ਦਾ ਹੀ ਆਪਾਂ ਕਹਿ ਸਕਦੇ ਹਾਂ ਵੀ ਮੁਲਕ ਆ ਜਿਹੜਾ ਉਹ ਗੋਰਿਆਂ ਦਾ ਹੀ ਆ, ਅਤੇ ਆਪਾਂ ਕਿਉਂ ਪੰਗੇ ਲੈਂਦੇ ਹਾਂ ਜਦੋਂ ਮਾਹੌਲ ਟਿਕ ਗਿਆ? ਜਿਹੜੇ ਏਰੀਏ ਦੇ ਵਿੱਚ ਕੋਈ ਗੱਲਬਾਤ ਹੀ ਹੈ ਨਹੀਂ, ਉੱਥੇ ਇਕੱਠਾ ਇਕੱਠ ਕੁੱਠ ਕਰਨ ਦਾ ਕੀ ਫਾਇਦਾ? ਮੈਨੂੰ ਪਹਿਲਾਂ ਤਾਂ ਇਹ ਗੱਲ ਦੱਸੋ। ਅਤੇ ਜੇ ਜਿਹੜੇ ਜਿਹੜੇ ਬੰਦੇ ਮੇਰੀ ਗੱਲ ਨਾਲ ਸਹਿਮਤ ਆ ਇਸ ਗੱਲ ਨਾਲ, ਉਹ ਕਮੈਂਟ ਜ਼ਰੂਰ ਕਰਿਓ, ਕਿਉਂਕਿ ਜਦੋਂ ਕੋਈ ਗੱਲਬਾਤ ਹੀ ਹੈ ਨਹੀਂ, ਜਿੱਥੇ ਮਾਹੌਲ ਸ਼ਾਂਤ ਆ, ਸਾਰਾ ਕੁਛ ਪਹਿਲਾਂ ਵਾਂਗੂ ਵਧੀਆ ਠੀਕ ਠਾਕ ਚੱਲ ਰਿਹਾ, ਉੱਥੇ ਕਿਹਨੂੰ ਇਕੱਠ ਦਿਖਾਉਣਾ ਤੁਸੀਂ? ਪਹਿਲਾਂ ਮੈਨੂੰ ਇਹ ਗੱਲ ਦੱਸੋ ਵੀ ਉੱਥੇ ਇਕੱਠ ਕਰਕੇ ਕਿੱਥੇ ਜਾਣਾ, ਕਿਹਨੂੰ ਇਕੱਠ ਦਿਖਾਉਣਾ? ਜੇ ਇਕੱਠ ਕਰਨ ਦੀ ਲੋੜ ਸੀ ਤਾਂ ਉੱਦਣ ਇਕੱਠ ਕਰਦੇ ਜਿੱਦਣ ਇਹ ਪ੍ਰੋਟੈਸਟ ਸ਼ੁਰੂ ਹੋਇਆ ਸੀਗਾ, ਜਿੱਦਣ ਚੜ੍ਹ ਕੇ ਆਏ ਸੀਗੇ ਉਹ ਤੁਹਾਡੇ 'ਤੇ। ਹੁਣ ਜਦੋਂ ਸਾਰੀ ਗੱਲ ਨੋਰਮਲ ਹੋ ਗਈ, ਹੁਣ ਤਾਂ ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ ਪ੍ਰੋਟੈਸਟ ਕਰਨ ਦਾ, ਕਿਉਂਕਿ ਜਿਹੜੀ ਗੱਲ ਦਬੀ ਆ ਉਹਨੂੰ ਦਬੀ ਰਹਿਣ ਦਿਓ। ਬਾਕੀ ਕਈ ਥਾਵਾਂ 'ਤੇ ਜਿਹੜੇ ਆ ਤੁਸੀਂ ਦੇਖੋ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਜਿਹੜੇ ਗੋਰੇ ਆ ਉਹ ਜਾਣ ਜਾਣ ਪੁਲਿਸ ਦੇ ਉੱਤੇ ਨਾ ਕਿਤੇ ਕੋਈ ਬੋਤਲਾਂ ਸੁੱਟਦਾ, ਕਿਤੇ ਕੱਚ ਮਾਰਦੇ ਆ, ਕਦੇ ਰੋੜਾ ਮਾਰਦੇ ਆ, ਕਦੇ ਚੱਪਲ ਮਾਰਦੇ ਆ, ਕੁਛ ਨਾ ਕੁਛ ਮਾਰੀ ਜਾਂਦੇ ਆ। ਜਿਹੜੀ ਪੁਲਿਸ ਆ ਉਹ ਤੁਹਾਡੀ ਸੇਫਟੀ ਲਈ ਆ, ਉਹ ਤੁਹਾਡੀ ਸੇਫਟੀ ਲਈ ਬਣੀ ਆ। ਪਹਿਲਾਂ ਉਹਨਾਂ ਨੇ ਤੁਹਾਨੂੰ ਕੁਛ ਨਹੀਂ ਕਹਿਣਾ। ਜਿਹੜੇ ਆਪਾਂ ਕਹਿ ਲਈਏ ਵੀ ਆਹ ਗੋਰੇ ਆ, ਦੇਖੋ ਕਿਵੇਂ ਪੁਲਿਸ ਨਾਲ ਭਿੜੀ ਜਾਂਦੇ ਆ। ਜਿਹੜੀ ਪੁਲਿਸ ਆ ਉਹ ਪੂਰੀ ਹੁਣ ਚੁਕੰਨੀ ਹੋਈ ਵੀ ਆ ਅਤੇ ਨਾਲ ਦੀ ਨਾਲ ਉਹ ਅਰੈਸਟ ਕਰੀ ਜਾਂਦੀ ਆ ਜਿਹੜਾ ਉਹਨਾਂ ਨੂੰ ਤੰਗ ਕਰਦਾ ਜਾਂ ਕੋਈ ਨਾ ਕੋਈ ਉਹਨਾਂ ਦੇ ਮਾਰਦਾ। ਜਿਹੜੇ ਗੋਰੇ ਸੀਗੇ ਅੱਜ ਉਹਨਾਂ ਨੇ ਕਿ ਅੱਜ ਸੈਚਰਡੇ ਸੀਗਾ, ਛੁੱਟੀ ਸੀਗੀ, ਅਤੇ ਛੁੱਟੀ ਦਾ ਲਾਹਾ ਪੂਰਾ ਲਿਆ ਉਹਨਾਂ ਨੇ ਅਤੇ ਪੂਰਾ ਇਕੱਠ ਕਰਕੇ ਉਹ ਵੈਲਫੈਸਟ ਕਮਿਊਨਿਟੀ ਹਾਲ ਆ ਜਿਹੜਾ, ਉਹਦੇ ਬਾਹਰ ਉਹਨਾਂ ਨੇ ਪੂਰਾ ਧਰਨਾ ਮੁਜ਼ਾਹਰਾ ਦਿੱਤਾ। ਅਤੇ ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਥੱਲੇ ਦੇਖ ਸਕਦੇ ਹੋ, ਕਿਉਂਕਿ ਜਿਹੜਾ ਮੁੱਦਾ ਸੀਗਾ ਨਾ, ਇਹ ਮੁੱਦਾ ਕੁਛ ਹੋਰ ਸੀ, ਪਰ ਇਹਨੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਨਾ ਜਿਹੜਾ ਰੂਪ ਆ ਉਹ ਕੋਈ ਹੋਰ ਹੀ ਧਾਰਨ ਕਰ ਲਿਆ। ਮੈਨੂੰ ਜੀ ਗੱਲ ਦੀ ਸਮਝ ਨਹੀਂ ਆਈ ਕਿ ਗੱਲ ਕੀ ਸੀ ਅਤੇ ਕਿੱਧਰੋਂ ਕਿੱਧਰ ਜਾ ਵੜੀ। ਕਿਧਰੇ ਜਾਤੀਵਾਦੀਆਂ ਦੇ ਬਿਆਨ ਆਉਣ ਲੱਗ ਗਏ, ਜਾਤ ਪਾਤ ਦੇ, ਕਿਧਰੇ ਐਮੀਗ੍ਰੇਸ਼ਨ ਦੇ ਵੀ ਐਮੀਗ੍ਰੇਸ਼ਨ ਬੰਦ ਕਰੋ, ਜਿਹੜੇ ਇੱਥੇ ਆਏ ਆ ਉਹਨੂੰ ਬਾਹਰ ਕੱਢੋ। ਆਪਾਂ ਕਹਿ ਦਈਏ ਵੀ ਜਿਹੜੀਆਂ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ, ਉਹੀ ਗੱਲ ਹੋਈ ਵੀ ਆ ਅੱਜ ਦੇ ਟਾਈਮ ਦੇ ਵਿੱਚ। ਇੱਥੇ ਅੱਧੇ ਗੋਰੇ ਸਾਡੇ ਨਾਲ ਆ, ਅੱਧੇ ਖਿਲਾਫ ਆ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਜਿੰਨੀ ਕੁ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀਏ, ਤੱਥਾਂ ਦੇ ਅਤੇ ਪ੍ਰੂਫਾਂ ਦੇ ਆਧਾਰ 'ਤੇ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ, ਤਾਂ ਹੀ ਆਪਣੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ। ਫਿਰ ਵੀ ਜੇ ਕੋਈ ਗਲਤੀ ਮਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਅਜਾਜਕ ਹਾਂ। ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਜਿਹੜੇ ਹਾਲਾਤ ਬਣੇ ਹੋਏ ਆ ਇਹ ਜਲਦੀ ਸਹੀ ਸਲਾਮਤ ਹੋਣ, ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇੱਕੋ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ। ਵਾਹਿਗੁਰੂ ਸਾਰੀ ਕਾਇਨਾਤ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਮੱਤ ਬਖਸ਼ਣ ਸਾਰਿਆਂ ਨੂੰ ਤੇ ਜਲਦੀ ਇਹ ਜਿਹੜੇ ਹਾਲਾਤ ਆ ਉਹ ਪਹਿਲਾਂ ਵਰਗੇ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।